ਹਾਂਜੀ ਸੰਗਤ ਜੀ, ਗੱਲ ਕਰਦੇ ਹਾਂ ਕੇਂਦਰੀ ਸਿੱਖ ਅਜਾਇਬ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਡਾਕਟਰ ਮਨਮੋਹਨ ਸਿੰਘ ਦੀ ਫੋਟੋ ਤੇ ਹੋਏ ਵਿਵਾਦ ਬਾਰੇ। ਕੁਝ ਵਿਦਵਾਨ ਸੱਜਣਾਂ ਦੀ ਤੇ ਡਾਕਟਰ ਮਨਮੋਹਨ ਸਿੰਘ ਦੀਆਂ ਪ੍ਰਾਪਤੀਆਂ ਨੂੰ ਜਿਹੜੇ ਸੱਜਣ ਜਾਣਦੇ ਐ, ਉਹਨਾਂ ਦੇ ਵੱਲੋਂ ਜਾਂ ਉਹਨਾਂ ਨੂੰ ਪਿਆਰ ਕਰਨ ਵਾਲੇ ਕਹਿ ਸਕਦੇ ਆ, ਉਹਨਾਂ ਸੱਜਣਾਂ ਦੇ ਵੱਲੋਂ ਇੱਕ ਮੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆ ਰਹੀ ਸੀ ਕਿ ਡਾਕਟਰ ਮਨਮੋਹਨ ਸਿੰਘ ਜੀ ਸਿੱਖ ਧਰਮ ਦੇ ਵਿੱਚੋਂ ਬੜੇ ਉੱਚੇ ਅਹੁਦੇ ਤੇ ਪਹੁੰਚੇ ਐ। ਉਹਨਾਂ ਨੇ ਬੜੇ ਉੱਚੇ ਅਹੁਦਿਆਂ ਤੇ ਕੰਮ ਕੀਤਾ, ਚਾਹੇ ਆਰਬੀਆਈ ਬੈਂਕ ਦੇ ਗਵਰਨਰ ਦੀ ਗੱਲ ਹੋਵੇ ਬਣਨ ਦੀ, ਚਾਹੇ ਯੋਜਨਾ ਕਮਿਸ਼ਨ ਦੇ ਬੋਰਡ ਦੇ ਚੇਅਰਮੈਨ ਦੀ ਹੋਵੇ, ਚਾਹੇ ਦੋਸਤੋ ਭਾਰਤ ਦੇ ਵਿੱਤ ਮੰਤਰੀ ਬਣਨ ਦੀ ਡਾਕਟਰ ਨਰਸਿਮਹਾ ਰਾਓ ਨਾਲ ਹੋਵੇ, ਤੇ ਚਾਹੇ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਲਗਾਤਾਰ ਦਸ ਸਾਲ ਪ੍ਰਧਾਨ ਮੰਤਰੀ ਬਣਨ ਦੀ ਹੋਵੇ। ਇੱਕ ਡਾਕਟਰ ਮਨਮੋਹਨ ਸਿੰਘ ਦੇ ਵਿੱਚ ਕਹਿੰਦੇ ਇਹ ਵੀ ਕਾਬਲੀਅਤ ਸੀ ਕਿ ਉਹ ਆਪਣੇ ਦੇਸ਼ ਨੂੰ ਜਦੋਂ ਆਰਥਿਕ ਪੱਖ ਤੋਂ ਦੇਸ਼ ਕਮਜ਼ੋਰ ਹੋ ਚੁੱਕਾ ਸੀ, ਕਹਿੰਦੇ ਉਦੋਂ ਵੀ ਉਹਨਾਂ ਨੇ ਨੱਬੇ ਬਾਨਵੇਂ ਦੇ ਵਿੱਚ ਦੇਸ਼ ਨੂੰ ਸਟੈਂਡ ਕਰਤਾ ਸੀ। ਜਿਹੜੀ ਦਰ ਸੀ ਉਹ ਚੰਗੀ ਹਾਲਤ ਦੇ ਵਿੱਚ ਕਹਿੰਦੇ ਉਹ ਲੈ ਆਏ ਸੀ ਦੋਸਤੋ, ਜ਼ਿਆਦੇ ਨਿਘਾਰ ਵੱਲ ਜਾਂਦੇ ਨੂੰ ਰੋਕ ਲਿਆ ਸੀ। ਇਹਦਾ ਮਤਲਬ ਉਹ ਚੰਗੇ ਵਿਦਵਾਨ ਸੀ, ਮਾਹਰ ਸੀ। ਇਹ ਗੱਲ ਨੂੰ ਕੋਈ ਵੀ ਝੂਠ ਨਹੀਂ ਕਹਿ ਸਕਦਾ। ਪਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਦੋਸਤੋ ਤਸਵੀਰ ਕਿਹਨਾਂ ਦੀ ਲੱਗਦੀ ਹੈ? ਅਜਾਇਬ ਘਰ ਦੇ ਵਿੱਚ ਅੰਮ੍ਰਿਤਸਰ ਤਸਵੀਰ ਉਹਨਾਂ ਦੀ ਲੱਗਦੀ ਹੈ ਜਿਨ੍ਹਾਂ ਲੋਕਾਂ ਨੇ ਸਿੱਖ ਪੰਥ ਦੇ ਵਾਸਤੇ ਕੋਈ ਕੁਰਬਾਨੀ ਕੀਤੀ ਹੋਵੇ, ਜਿਨ੍ਹਾਂ ਨੇ ਸਿੱਖ ਧਰਮ ਦੇ ਵਾਸਤੇ ਕੋਈ ਸ਼ਹਾਦਤ ਦਿੱਤੀ ਹੋਵੇ, ਕੁਰਬਾਨੀ ਕੀਤੀ ਹੋਵੇ, ਜਾਂ ਕੋਈ ਬਹੁਤਾ ਵੱਡਾ ਮਾਰਕਾ ਮਾਰਿਆ ਹੋਵੇ ਜਿਹਦੇ ਨਾਲ ਸਿੱਖ ਕੌਮ ਨੂੰ ਫਾਇਦਾ ਹੋਇਆ ਹੋਵੇ, ਖਾਸ ਕਰਕੇ ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗਦੀ ਹੈ। ਤੇ ਦੋਸਤੋ ਕਈ ਸ਼ਖਸੀਅਤਾਂ ਦੀ ਜਦੋਂ ਤਸਵੀਰ ਲਾਈ ਗਈ ਹੈ, ਬੜੇ ਵਾਰੀ ਉੱਥੇ ਰੌਲਾ ਰੱਪਾ ਵੀ ਪਿਆ। ਜਦੋਂ ਕਈ ਰਾਜਨੀਤਿਕ ਬੰਦਿਆਂ ਦੀਆਂ ਤਸਵੀਰਾਂ ਪਹਿਲਾਂ ਵੀ ਲਾਈਆਂ ਗਈਆਂ, ਜਦੋਂ ਉਹਨਾਂ ਦੀਆਂ ਤਸਵੀਰਾਂ ਲਾਉਣ ਲੱਗੇ ਉਦੋਂ ਵੀ ਬੜਾ ਰੌਲਾ ਰੱਪਾ ਪਿਆ ਸੀ ਕਿ ਸਿਆਸੀ ਬੰਦੇ ਸੀ, ਇਹਨਾਂ ਦੀ ਤਸਵੀਰ ਨਾ ਲਾਈ ਜਾਵੇ। ਪਰ ਦੋਸਤੋ ਕੁਝ ਤਸਵੀਰਾਂ ਉੱਥੇ ਹੈਗੀਆਂ ਇੱਕਾ ਦੁੱਕਾ ਜਿਹੜੇ ਬੰਦੇ ਸਿਆਸੀ ਤੌਰ ਤੇ ਵੱਧ ਕਾਮਯਾਬ ਹੋਏ, ਪਰ ਸਿੱਖ ਧਰਮ ਦੇ ਵਾਸਤੇ ਕੋਈ ਉਹਨਾਂ ਨੇ ਬਹੁਤਾ ਵੱਡਾ ਮਾਰਕਾ ਨਹੀਂ ਮਾਰਿਆ ਵੀ ਜਿਹਦੇ ਨਾਲ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚੋਂ ਤਸਵੀਰ ਦੇ ਹੱਕਦਾਰ ਹੋਣ। ਹੁਣ ਗੱਲ ਡਾਕਟਰ ਮਨਮੋਹਨ ਸਿੰਘ ਦੀ ਹੈ ਦੋਸਤੋ। ਜਿਹੜੇ ਪ੍ਰਸ਼ੰਸਕ ਨੇ ਉਹਨਾਂ ਦੇ, ਉਹ ਇਸ ਗੱਲ ਤੇ ਬੜਾ ਔਖੇ ਹੋਣਗੇ, ਦੁਖੀ ਹੋਣਗੇ ਕਿ ਉਹਨਾਂ ਦੀ ਤਸਵੀਰ ਨੂੰ ਕਿਉਂ ਰੋਕਿਆ ਜਾ ਰਿਹਾ ਹੈ, ਕਿਉਂਕਿ ਦਲ ਖਾਲਸਾ ਜਿਹੜੀ ਜਥੇਬੰਦੀ ਹੈ ਉਹਨਾਂ ਦੇ ਪ੍ਰਧਾਨ ਸਾਹਿਬ ਨੇ ਆ ਉਹਦਾ ਵਿਰੋਧ ਕੀਤਾ ਹੈ, ਮੰਡ ਸਾਹਿਬ ਨੇ। ਉਹਨਾਂ ਨੇ ਆਖਿਆ ਕਿ ਜਿਹੜੀ ਤਸਵੀਰ ਹੈ ਉਹ ਕੁਰਬਾਨੀ ਵਾਲੇ ਕਿਸੇ ਗੁਰਸਿੱਖ ਦੀ ਲੱਗ ਸਕਦੀ ਹੈ, ਉੱਥੇ ਇਹ ਨਹੀਂ ਦੇਖਿਆ ਜਾ ਸਕਦਾ ਕਿ ਇਸ ਬੰਦੇ ਨੇ ਸਿਆਸੀ ਤੌਰ ਤੇ ਇੰਨਾ ਉੱਚਾ ਜਾ ਕੇ ਪਹੁੰਚਿਆ। ਫੇਰ ਤਾਂ ਕਹਿੰਦੇ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਇਹੋ ਜਿਹੀਆਂ ਬੰਦਿਆਂ ਦੀ ਤਸਵੀਰਾਂ ਨਾਲ ਹੀ ਅਜਾਇਬ ਘਰ ਭਰ ਜਾਵੇਗਾ। ਫਿਰ ਤੇ ਦੋਸਤੋ ਕੱਲ੍ਹ ਨੂੰ ਜਿਹੜਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਸੀ ਉਹਦੇ ਪਰਿਵਾਰ ਦੇ ਮੈਂਬਰ ਵੀ ਆਉਣਗੇ ਵੀ ਉਹਦੀ ਵੀ ਤਸਵੀਰ ਲਾਈ ਜਾਵੇ। ਫਿਰ ਦੋਸਤੋ ਗ੍ਰਹਿ ਮੰਤਰੀ ਬੂਟਾ ਸਿੰਘ ਰਿਹਾ ਸੀ, ਉਹਦੀ ਵੀ ਤਸਵੀਰ ਵਾਲੇ ਲੋਕ ਆਉਣਗੇ ਕਿ ਬੂਟਾ ਸਿੰਘ ਦੀ ਵੀ ਤਸਵੀਰ ਲਾਈ ਜਾਵੇ। ਤੇ ਫਿਰ ਹੋਰ ਵੀ ਬੜੇ ਬੰਦੇ ਹੋਏ ਐ ਜਿਹੜੇ ਸਿਆਸਤ ਦੇ ਵਿੱਚ ਰਹੇ ਐ, ਜਿਹੜੇ ਸਿਰ ਤੇ ਦਸਤਾਰ ਸਜਾਉਂਦੇ ਸੀ, ਪੱਗ ਬੰਨ੍ਹਦੇ ਸੀ, ਉੱਚੇ ਉੱਚੇ ਅਹੁਦਿਆਂ ਦੇ ਉੱਤੇ ਦੋਸਤੋ ਰਹੇ ਐ, ਚਾਹੇ ਜਸਟਿਸ ਗੁਰਨਾਮ ਸਿੰਘ ਹੋਵੇ, ਚਾਹੇ ਹੋਰ ਬੰਦੇ ਬੜੇ ਸੀ, ਉਹਨਾਂ ਦੀਆਂ ਵੀ ਫਿਰ ਤਸਵੀਰਾਂ ਦੋਸਤੋ ਲੱਗਣਗੀਆਂ ਸਿਆਸੀ ਤੌਰ ਤੇ। ਇਸ ਲਈ ਉਹਨਾਂ ਨੇ ਵਿਰੋਧ ਜਿਹੜਾ ਕੀਤਾ ਇਹ ਜਾਇਜ਼ ਹੈ ਉਹਨਾਂ ਦਾ। ਉਹਨਾਂ ਦਾ ਕਿਸੇ ਨਾਲ ਮਤਲਬ ਇਹ ਨਹੀਂ ਕਿ ਡਾਕਟਰ ਮਨਮੋਹਨ ਸਿੰਘ ਨੂੰ ਅਸੀਂ ਪਿਆਰ ਨਹੀਂ ਕਰਦੇ ਜਾਂ ਉਹ ਪਿਆਰ ਨਹੀਂ ਕਰਦੇ। ਪਿਆਰ ਉਹਨਾਂ ਨੂੰ ਸਾਰੇ ਕਰਦੇ ਐ। ਕਿਉਂ ਕਰਦੇ ਐ? ਕਿਉਂਕਿ ਉਹ ਇੱਕ ਵਧੀਆ ਸਾਫ ਛਵੀ ਦੇ ਲੀਡਰ ਸੀ। ਕੋਈ ਉਹਨਾਂ ਨੇ ਆਪਣਾ ਘਰ ਨਹੀਂ ਬਣਾਇਆ, ਕੋਈ ਰਿਸ਼ਵਤ ਨਹੀਂ ਇਕੱਠੀ ਕੀਤੀ, ਸਾਦਾ ਜੀਵਨ ਡਾਕਟਰ ਮਨਮੋਹਨ ਸਿੰਘ ਨੇ ਜਿਉਇਆ। ਉਹਨਾਂ ਦੇ ਘਰ ਵਾਲੀ ਗੁਰਸ਼ਰਨ ਕੌਰ ਹੁਣ ਵੀ ਸਾਦਾ ਜੀਵਨ ਉਹ ਜਿਉਂਦੇ ਆ। ਕੋਈ ਉਹਨਾਂ ਨੇ ਕਹਿੰਦੇ ਵੱਡੀ ਗੱਡੀ ਨਹੀਂ ਲਈ, ਕੋਈ ਉਹਨਾਂ ਨੇ ਵੱਡੇ ਬੰਗਲੇ ਨਹੀਂ ਲਏ, ਕੋਈ ਉਹਨਾਂ ਨੇ ਰਿਸ਼ਵਤਖੋਰੀ ਨਹੀਂ ਕੀਤੀ। ਭਾਵ ਸਾਦਾ ਜੀਵਨ ਡਾਕਟਰ ਮਨਮੋਹਨ ਸਿੰਘ ਜਿਉਂ ਕੇ ਗਏ ਹੈ। ਕਈ ਪੰਜਾਬ ਦੇ ਲੀਡਰ ਸੀ ਕਹਿੰਦੇ ਜਿਹੜੇ ਆਪਣੇ ਫਾਇਦੇ ਵਾਸਤੇ ਉਹਨਾਂ ਕੋਲ ਗਏ ਸੀ ਤੇ ਉਹਨਾਂ ਨੇ ਹੱਸਦੇ ਹੱਸਦੇ ਆਖਿਆ ਸੀ ਕਿ ਕਿਤੇ ਪੰਜਾਬ ਦਾ ਵੀ ਕੋਈ ਕੰਮ ਧੰਦਾ ਮੈਥੋਂ ਕਰਾ ਲਿਆ ਕਰੋ, ਆਪਣੇ ਪਰਿਵਾਰ ਵਾਸਤੇ ਤੇ ਆ ਗਏ ਹੋ, ਕਹਿੰਦੇ ਕਦੇ ਕੋਈ ਪੰਜਾਬ ਦਾ ਕੰਮ ਵੀ ਲੈ ਕੇ ਆ ਜਾਓ, ਮੈਂ ਕਰ ਦੇਵਾਂ। ਦੋਸਤੋ, ਸਿੱਖਿਆ ਦਾ ਢਾਂਚਾ ਹੋਵੇ, ਮੈਡੀਕਲ ਹੋਣ, ਪੀਜੀਆਈ ਵਗੈਰਾ, ਉਹ ਸਾਰਾ ਡਾਕਟਰ ਮਨਮੋਹਨ ਸਿੰਘ ਜੀ ਲੈ ਕੇ ਆਏ ਸੀ ਤੇ ਬਹੁਤ ਤਕੜੇ ਅਰਥ ਸ਼ਾਸਤਰੀ ਸੀ, ਕੋਈ ਦੋ ਰਾਇਆਂ ਨਹੀਂ, ਸਾਇੰਟਿਸਟ ਬਹੁਤ ਚੰਗੇ ਸੀ ਡਾਕਟਰ ਮਨਮੋਹਨ ਸਿੰਘ ਜੀ। ਪਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਜੇਕਰ ਉਹਨਾਂ ਦੀ ਲਾਉਣੇ ਆ, ਫਿਰ ਹੋਰ ਵੀ ਬੜੇ ਸਿਆਸੀ ਬੰਦੇ ਕੱਲ੍ਹ ਨੂੰ ਆਉਣਗੇ ਕਿ ਉਹਨਾਂ ਦੀ ਤਸਵੀਰ ਵੀ ਲਾਈ ਜਾਵੇ। ਫਿਰ ਕੇਂਦਰੀ ਸਿੱਖ ਜਿਹੜਾ ਅਜਾਇਬ ਘਰ ਹੈ, ਉਹ ਬਣਿਆ ਸੂਰਮਿਆਂ ਵਾਸਤੇ, ਉਹ ਬਣਿਆ ਯੋਧਿਆਂ ਵਾਸਤੇ ਕਿ ਜਿਨ੍ਹਾਂ ਨੇ ਸਿੱਖ ਧਰਮ ਦੇ ਵਾਸਤੇ ਕੋਈ ਸੂਰਮਗਤੀ ਕੀਤੀ, ਕੁਰਬਾਨੀ ਕੀਤੀ, ਉਹਦੀ ਲਾਈ ਜਾਵੇ। ਜਿਵੇਂ ਪਿੱਛੇ ਜੇ ਦੋਸਤੋ ਤੁਹਾਨੂੰ ਯਾਦ ਹੋਊਗਾ, ਸਿੱਧੂ ਮੂਸੇਵਾਲੇ ਨੇ ਇੱਕ ਗਾਣਾ ਗਾਇਆ ਸੀ ਐਸ ਵਾਈ ਐਲ, ਉਹਨਾਂ ਨੇ ਵਿੱਚ ਨਾਮ ਲਿਆ ਸੀ ਭਾਈ ਬਲਵਿੰਦਰ ਸਿੰਘ ਜਟਾਣੇ ਦਾ, ਬੱਬਰ ਦਾ। ਬੱਬਰਾਂ ਦੀ ਉਹ ਜਥੇਬੰਦੀ ਵਿੱਚ ਸੀਗੇ, ਆਪਣੇ ਇਲਾਕੇ ਦੇ ਕਮਾਂਡਰ ਸੀ ਭਾਈ ਬਲਵਿੰਦਰ ਸਿੰਘ ਜਟਾਣਾ। ਐਸ ਵਾਈ ਐਲ ਨਹਿਰ ਉਹਨਾਂ ਨੇ ਰੋਕੀ ਸੀ, ਜਿਹੜਾ ਚੀਫ ਇੰਜੀਨੀਅਰ ਸੀ ਉਹਦਾ ਦੋਸਤ ਉਹਨੂੰ ਜਾ ਕੇ ਉਹਨਾਂ ਨੇ ਠੋਕਿਆ ਸੀ ਤੇ ਜਿਹੜੇ ਨਹਿਰ ਬਣਾਉਣ ਵਾਲੇ ਸੀ ਉਹ ਵੀ ਠੋਕਤੇ ਸੀ, ਕਿਉਂਕਿ ਉਹ ਮੰਨੇ ਨਹੀਂ ਸੀ, ਕਹਿੰਦੇ ਅਸੀਂ ਧੱਕੇ ਨਾਲ ਬਣਾਵਾਂਗੇ। ਤੇ ਦੋਸਤੋ, ਉਹਨਾਂ ਨੇ ਨਾਲੇ ਬਹੁਤਾ ਵੱਡਾ ਕੰਮ ਕੀਤਾ ਸੀ ਪੰਜਾਬ ਦੇ ਪਾਣੀ ਨੂੰ। ਕਿਤੇ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਮੈਂ ਪਾਣੀਆਂ ਦਾ ਰਾਖਾ, ਮੈਂ ਬਚਾਏ, ਤੇ ਹੁਣ ਭਗਵੰਤ ਮਾਨ ਜੀ ਨੇ ਵੀ ਬਹੁਤ ਚੰਗਾ ਕੰਮ ਕੀਤਾ ਪਾਣੀਆਂ ਵਾਸਤੇ, ਹਰਿਆਣੇ ਨਾਲੋਂ ਸਿੱਧੇ ਹੋ ਗਏ, ਉਹਨਾਂ ਨੇ ਵੀ ਚੰਗਾ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਹੁਣ ਕਹਿੰਦੇ ਉਹ ਕਹਿੰਦੇ ਅਸੀਂ ਰਾਖੇ ਪਾਣੀਆਂ ਦੇ, ਪਰ ਅਸਲ ਦੋਸਤੋ ਜਿਹੜਾ ਰਾਖਾ ਸੀ ਉਹ ਸੀ ਬਲਵਿੰਦਰ ਜਟਾਣਾ। ਜੇਕਰ ਉਦੋਂ ਕੋਈ ਨਾ ਬੋਲਦਾ, ਕਿਉਂਕਿ ਉਦੋਂ ਸੈਂਟਰ ਸਰਕਾਰ ਦਾ ਬੜਾ ਜ਼ੋਰ ਸੀ, ਰਾਜੀਵ ਗਾਂਧੀ ਨਹਿਰ ਕੱਢ ਦਿੰਦਾ, ਪਾਣੀ ਹਰਿਆਣੇ ਨੂੰ ਚਲਿਆ ਜਾਂਦਾ। ਜਿਵੇਂ ਪਹਿਲਾਂ ਦੋ ਨਹਿਰਾਂ ਰਾਜਸਥਾਨ ਦੇ ਵਾਸਤੇ ਦਰਬਾਰਾ ਸਿੰਘ ਤੋਂ ਇੰਦਰਾ ਗਾਂਧੀ ਨੇ ਕਢਵਾਤੀਆਂ ਸੀ, ਉਹ ਬੋਲ ਨਹੀਂ ਸੀ ਸਕਿਆ ਤੇ ਟਕਭੰਜ ਜਿਹਾ ਕਰਤਾ ਸੀ ਜੀ, ਪੰਜਾਬ ਦਾ ਪਾਣੀ ਹੋਰ ਵਧਾਤਾ, ਹੋਰ ਵਧਾਤਾ। ਦੋਸਤੋ, ਕੁਝ ਨਹੀਂ ਸੀ ਹੋਇਆ। ਜਿਹੜੇ ਕੇਸ ਸੀ ਸੁਪਰੀਮ ਕੋਰਟ ਵਿੱਚ ਪਾਏ ਹੋਏ, ਉਹ ਦਰਬਾਰਾ ਸਿੰਘ ਤੋਂ ਤੇ ਰਾਜਸਥਾਨ ਵਾਲੇ ਤੋਂ, ਹਰਿਆਣੇ ਵਾਲੇ ਤੋਂ, ਤਿੰਨੇ ਸਟੇਟਾਂ ਦੇ ਮੁੱਖ ਮੰਤਰੀਆਂ ਤੋਂ ਕੇਸ ਵਾਪਸ ਕਰਵਾਤੇ ਸੀ ਇੰਦਰਾ ਗਾਂਧੀ ਨੇ, ਕਿਉਂਕਿ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਡਰਦੇ ਸੀ ਉਹ ਤੋਂ। ਸਾਰਿਆਂ ਨੇ ਕੇਸ ਵਾਪਸ ਲੈ ਲਏ ਤੇ ਮੁੱਖ ਮੰਤਰੀ ਦੀ ਕੁਰਸੀ ਬਚਾਉਣ ਵਾਸਤੇ ਦਰਬਾਰਾ ਸਿੰਘ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰਤਾ ਸੀ। ਉਹਨੂੰ ਅੱਜ ਵੀ ਲੋਕ ਗਾਲਾਂ ਦਿੰਦੇ ਐ। ਤੇ ਸੰਤ ਜਰਨੈਲ ਸਿੰਘ ਉਹਨੂੰ ਇੰਦਰਾ ਦਾ ਚੱਪੜੀ ਝਾੜ, ਉਹਨੂੰ ਚੱਪਲੀ ਝਾੜ ਕਹਿੰਦੇ ਸੀ ਇੰਦਰਾ ਦਾ, ਦਰਬਾਰਾ ਸਿੰਘ ਨੂੰ। ਤੇ ਦੋਸਤੋ, ਫਿਰ ਉਹੋ ਜਿਹੇ ਬੰਦੇ ਵੀ ਕਹਿਣ ਦਾ ਭਾਵ ਆ ਜਾਂਦੇ ਆ। ਮੈਂ ਗੱਲ ਬਲਵਿੰਦਰ ਜਟਾਣਾ ਦੀ ਕਰਦਾ ਸੀ ਕਿ ਬਲਵਿੰਦਰ ਜਟਾਣਾ ਅਸਲ ਯੋਧਾ ਸੀ, ਪਰ ਉਹਦੀ ਤਸਵੀਰ ਬਹੁਤ ਸਾਲਾਂ ਤੋਂ ਅਜਾਇਬ ਘਰ 'ਚ ਨਹੀਂ ਲੱਗੀ ਸੀ। ਹੋ ਸਕਦਾ ਦੋਸਤੋ ਜੇਕਰ ਸਿੱਧੂ ਮੂਸੇਵਾਲਾ ਗਾਣਾ ਨਾ ਗਾਉਂਦਾ ਤੇ ਬਲਵਿੰਦਰ ਜਟਾਣਾ ਅਣਗੌਲਿਆ ਅਣਗੌਲਿਆ ਸ਼ਹੀਦ, ਸਿੱਖ ਕੌਮ ਨੇ ਵੀ ਅਣਗੌਲਿਆ ਕਰਤਾ ਸੀ, ਜਿਹਦੀ ਏਡੀ ਵੱਡੀ ਕੁਰਬਾਨੀ ਦੋਸਤੋ, ਤੇ ਉਹਦੇ ਪਰਿਵਾਰ ਨੂੰ ਨਿਹੰਗ ਪੂਲੇ ਨੇ ਤੇ ਸਮੇਧ ਸੈਣੀ ਨੇ ਤੇਲ ਪਾ ਕੇ ਸਾੜਤਾ ਸੀ। ਪਰਿਵਾਰ ਦੇ ਛੋਟੇ ਛੋਟੇ ਜੀ ਪੂਲੇ ਨੇ ਜਿਉਂਦੇ ਜਿਹੜੇ ਪਹਿਲਾਂ ਮਾਰੇ, ਫਿਰ ਦੋਸਤੋ ਸਹਿਕਦੇ ਹੋਏ ਅੱਗ ਦੇ ਵਿੱਚ ਸਾਰੇ ਭੁੰਨ ਤੇ। ਇਸ ਤਰ੍ਹਾਂ ਬਹੁਤ ਵੱਡਾ ਪਾਪ ਕੀਤਾ ਸੀ, ਪਰ ਉਹ ਯੋਧੇ ਨੇ ਪਰਵਾਹ ਨਹੀਂ ਮੰਨੀ। ਉਹਦਾ ਘਰ ਵੀ ਉੱਜੜ ਗਿਆ, ਪਰਿਵਾਰ ਵੀ ਸਾੜਤਾ ਤੇ ਦੋਸਤੋ ਨਹਿਰ ਵੀ ਰੋਕੀ ਸੀ। ਪਰ ਉਹਦੀ ਕੁਰਬਾਨੀ ਨੂੰ ਜੇਕਰ ਉਜਾਗਰ ਕਰ ਗਿਆ, ਪ੍ਰਗਟ ਕਰ ਗਿਆ, ਉਹ ਕਰ ਗਿਆ ਸਿੱਧੂ ਮੂਸੇਵਾਲਾ। ਇਸ ਲਈ ਸਿੱਧੂ ਮੂਸੇਵਾਲੇ ਨੂੰ ਵੀ ਸਿਰ ਝੁਕਦਾ ਹੈ, ਕਿਉਂਕਿ ਉਹਨੇ ਬਲਵਿੰਦਰ ਜਟਾਣੇ ਨੂੰ ਪ੍ਰਗਟ ਕਰਤਾ ਦੋਸਤੋ। ਤੇ ਉਹਨਾਂ ਦੀ ਜਿਹੜੀ ਤਸਵੀਰ ਸੀ ਉਹ ਅਜਾਇਬ ਘਰ ਦੇ ਵਿੱਚ ਲੱਗੀ ਹੈ, ਤੇ ਜਾ ਕੇ ਨੌਜਵਾਨ ਹੁਣ ਜਿੱਥੇ ਬਲਵਿੰਦਰ ਜਟਾਣਾ ਦੇ ਦਰਸ਼ਨ ਕਰਦੇ ਹੈ ਤੇ ਨਾਲ ਸਿੱਧੂ ਮੂਸੇਵਾਲਾ ਯਾਦ ਆ ਜਾਂਦਾ ਹੈ। ਫੋਟੋ ਬਲਵਿੰਦਰ ਜਟਾਣੇ ਦੀ ਦੇਖੀ ਜਾਂਦੀ ਹੈ, ਯਾਦ ਮੂਸੇ ਵਾਲਾ ਆ ਜਾਂਦਾ ਹੈ। ਤੇ ਦੋਸਤੋ ਨਾ ਤੇ ਉੱਥੇ ਦੀਪ ਸਿੱਧੂ ਦੀ ਫੋਟੋ ਲੱਗੀ ਹੈ ਅਜਾਇਬ ਘਰ 'ਚ, ਨਾ ਮੂਸੇ ਵਾਲੇ ਦੀ ਲੱਗੀ ਹੈ। ਇਸ ਤਰ੍ਹਾਂ ਉੱਥੇ ਉਹਨਾਂ ਦੀ ਫੋਟੋ ਲੱਗਦੀ ਹੈ ਜਿਨ੍ਹਾਂ ਨੇ ਵੱਡੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਕੀਤੀਆਂ। ਤੇ ਬੜੇ ਬੰਦੇ ਆ ਜਿਹੜੇ ਅਜੇ ਰਹਿੰਦੇ ਐ ਜਿਨ੍ਹਾਂ ਦੀ ਤਸਵੀਰ ਨਹੀਂ ਲੱਗੀ, ਉਹਨਾਂ ਦੀ ਖੋਜ ਪੜਤਾਲ ਕਰਕੇ ਉਹਨਾਂ ਦੀਆਂ ਤਸਵੀਰਾਂ ਲੱਗਣੀਆਂ ਚਾਹੀਦੀਆਂ, ਰਾਜਨੀਤਿਕ ਬੰਦਿਆਂ ਦੀਆਂ ਤਸਵੀਰਾਂ ਨਹੀਂ ਲੱਗਣੀਆਂ ਚਾਹੀਦੀਆਂ। ਡਾਕਟਰ ਮਨਮੋਹਨ ਸਿੰਘ ਜੀ ਬੜੇ ਚੰਗੇ ਸੀ, ਉਹਨਾਂ ਦਾ ਨਾਂ ਉੱਚਾ ਸੁੱਚਾ, ਲੋਕ ਯਾਦ ਕਰਦੇ ਰਹਿਣਗੇ, ਪਰ ਅਜਾਇਬ ਘਰ ਦੇ ਵਿੱਚ ਤਸਵੀਰ ਦੇ ਉਹ ਹੱਕਦਾਰ ਨਹੀਂ, ਕਿਉਂਕਿ ਉਹਨਾਂ ਨੇ ਇੱਕ ਪਰਿਵਾਰ ਦੀ ਦੋਸਤੋ ਦਸ ਸਾਲ ਉਹ ਪ੍ਰਧਾਨ ਮੰਤਰੀ ਰਹੇ ਹੈ। ਰਹੇ ਕਿਹਦੇ ਆਖੇ ਤੋਂ ਹੈ? ਸੋਨੀਆ ਗਾਂਧੀ ਦੇ, ਇੰਦਰਾ ਗਾਂਧੀ ਦੇ ਪਰਿਵਾਰ ਨੂੰ। ਉਹਨਾਂ ਦਾ ਦੋਸਤੋ ਉਹਨਾਂ ਨੇ ਬਚਨ ਪੁਗਾਇਆ ਤੇ ਉਹਨਾਂ ਦੇ ਆਖੇ ਤੋਂ ਸਾਰੇ ਫੈਸਲੇ ਲਏ ਹੈ। ਇਸੇ ਤਰ੍ਹਾਂ ਹੀ ਗਿਆਨੀ ਜੈਲ ਸਿੰਘ ਨੇ, ਜਿਹੜੀ ਸੋਨੀਆ ਦੀ ਸੱਸ ਇੰਦਰਾ ਗਾਂਧੀ ਸੀ, ਉਹਦੇ ਆਖੇ ਤੋਂ ਸਾਰਾ ਕੁਝ ਕੀਤਾ ਸੀ। ਦਰਬਾਰ ਸਾਹਿਬ ਤੇ ਅਟੈਕ ਹੋ ਜੇ, ਰਾਸ਼ਟਰਪਤੀ ਨੂੰ ਪਤਾ ਨਾ ਲੱਗੇ, ਰਾਸ਼ਟਰਪਤੀ ਕਹੇ ਮੈਨੂੰ ਪਤਾ ਨਹੀਂ, ਫੌਜ ਨੇ ਆਗਿਆ ਕਿੱਥੋਂ ਲਈ? ਇਹ ਵੀ ਦੋਸਤੋ ਇੱਕ ਗੱਲ ਦਾ ਬੜਾ ਭੁਲੇਖਾ ਬਣਿਆ ਹੋਇਆ ਹੈ। ਇਸ ਤਰ੍ਹਾਂ ਜਿਹੜੇ ਗੁਲਾਮ ਲੋਕ ਹੁੰਦੇ ਆ, ਚਾਹੇ ਜਿੰਨੇ ਮਰਜ਼ੀ ਉੱਚੇ ਅਹੁਦਿਆਂ ਤੇ ਚਲੇ ਜਾਣ, ਤੇ ਉਹਨਾਂ ਦੀਆਂ ਤਸਵੀਰਾਂ ਅਜਾਇਬ ਘਰ ਦੇ ਵਿੱਚ ਸੋਭਾ ਨਹੀਂ ਦਿੰਦੀਆਂ। ਜੇ ਕਿਸੇ ਦੇ ਮਨ ਨੂੰ ਠੇਸ ਲੱਗੀ ਹੋਵੇ ਡਾਕਟਰ ਮਨਮੋਹਨ ਸਿੰਘ ਦੇ ਪ੍ਰਸ਼ੰਸਕ ਨੂੰ, ਤੇ ਮਾਫ ਕਰਨਾ, ਮਾਫ ਕਰਨਾ। ਵੀਡੀਓ ਨੂੰ ਦੋਸਤੋ ਜਰੂਰ ਸਾਂਝੀ ਕਰਿਓ, ਭੁੱਲ ਚੁੱਕ ਦੀ ਖਿਮਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।